ਪਿਛਲੇ ਜੇ ਸਮੇਂ ਇੰਦਰਜੀਤ ਨਿੱਕੂ ਜੋ ਕਿ ਕਲਾਕਾਰ ਆ, ਉਹਨਾਂ ਨੇ ਵੀ ਇਹਨਾਂ ਦੀ ਵੀਡੀਓ ਪਾਈ ਸੀ ਕਿ ਇਹਨਾਂ ਦੀ ਕੋਈ ਹੈਲਪ ਹੋ ਜਾਵੇ, ਪਰ ਮਦਦ ਕਿਸੇ ਨੇ ਨਹੀਂ ਕੀਤੀ।
ਮੇਰੀ ਘਰਵਾਲੀ ਨੇ ਆਖਿਆ ਕਿ ਆਟਾ ਨਹੀਂ ਹੈਗਾ ਤੇ ਮੇਰੇ ਕੋਲ ਪੰਜਾਹ ਰੁਪਈਏ ਨਹੀਂ ਹੈਗੇ ਸੀ।
ਅੱਜ ਤੋਂ ਤੁਹਾਨੂੰ ਟੈਨਸ਼ਨ ਨਹੀਂ ਆਉਂਦੀ, ਟੈਨਸ਼ਨ ਨਾ ਲਓ।
ਫਰਿਸ਼ਤੇ ਬਣ ਜਾਂਦੇ
ਜੋ ਹੋਰ ਕੋਈ ਵੀ ਨਾ ਖੜਿਆ, ਮੈਂ ਤੁਹਾਡੇ ਨਾਲ ਹਮੇਸ਼ਾ ਖੜਾ। ਮੇਰਾ
ਤਿੰਨ ਵਾਰੀ ਮੇਰੀ ਘਰਵਾਲੀ ਨੂੰ ਟੀਬੀ ਦਾ ਨੁਕਸ ਪੈ ਗਿਆ ਜਿਹਦੇ ਕਾਰਨ ਘਰ ਵਿੱਚ ਗਰੀਬੀ ਦੇ ਕਾਰਨ ਮੈਨੂੰ ਘਰ ਵੀ ਵੇਚਣਾ ਪੈ ਗਿਆ।
ਜੀ,
ਮੈਂ ਕਈਆਂ ਸੁਸਾਇਟੀਆਂ ਵਿੱਚੋਂ ਗਿਆ, ਕਈਆਂ ਭਲਾਈਆਂ ਕੇਂਦਰਾਂ 'ਚੋਂ, ਪਰ ਮੇਰੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਜਿਨ੍ਹਾਂ ਕਾਰਨ ਮੇਰਾ ਘਰ ਵਿਕ ਗਿਆ।
ਜੀ,
ਬੇਟਾ ਮੇਰਾ ਸੀ ਦਸਵੀਂ ਦੀ ਅ, ਕਲਾਸ ਛੱਡ ਕੇ ਤੇ ਮਜ਼ਦੂਰੀ ਕਰ ਰਿਹਾ।
ਜੀ।
ਕਿਰਾਏ ਤੇ ਪੰਜ ਹਜ਼ਾਰ ਮੈਂ ਮੇਰਾ ਘਰ ਦਾ ਕਿਰਾਇਆ ਹੈਗਾ ਵਾ। ਘਰ ਦੀਆਂ ਜਿਹੜੀਆਂ ਮਜਬੂਰੀਆਂ ਮੈਂ ਹੁਣ ਤੁਹਾਨੂੰ ਕਿੰਨੀਆਂ ਕੁ ਗਿਣਾਵਾਂਗਾ।
ਅਸੀਂ ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਮਾੜੇ ਕਮੈਂਟ ਵੀ ਨਾ ਕੀਤੇ ਜਾਣ। ਤਕਰੀਬਨ ਕਿਸੇ ਦੇ ਹਾਲਾਤ ਜੇ ਤੁਹਾਨੂੰ ਲੱਗਦਾ ਕਿ ਇੱਕ ਵੀਡੀਓ ਦੇ ਜ਼ਰੀਏ ਨਹੀਂ ਦੇਖੇ ਜਾ ਰਹੇ, ਉਹਦੇ ਬੋਲਾਂ ਤੇ ਨਹੀਂ ਯਕੀਨ ਆ, ਤੇ ਉਹਦੇ ਘਰ ਜਾ ਕੇ ਦੇਖ ਲਓ, ਉਹਦਾ ਪਰਿਵਾਰ ਦੇਖ ਲਓ, ਜਾ ਕੇ ਮਦਦ ਵੀ ਕਰ ਆਇਓ ਤੇ ਨਾਲੇ ਹਾਲਾਤ ਵੀ ਦੇਖ ਆਇਓ।
ਕਮੈਂਟ ਇਹੋ ਹੀ ਆਉਂਦੇ ਰਹੇ, ਬਾਬਾ ਜੀ ਹੌਸਲਾ ਨਾ ਹਾਰਿਆ ਜੀ, ਅਸੀਂ ਤੁਹਾਡੇ ਨਾਲ ਆ, ਪਰ ਥਾਂ ਦੀ ਹਾਲੇ ਤੱਕ ਕਿਸੇ ਵੱਲੋਂ ਮੈਨੂੰ ਕੋਈ ਆਸ ਨਹੀਂ ਆਈ। ਮੈਂ ਬੱਚਿਆਂ ਨੂੰ ਕਹਿਣਾ ਮੈਂ ਕਿੱਥੋਂ ਪੈਸਾ ਪ੍ਰਬੰਧ ਕਰਾਂਗਾ ਕਿਵੇਂ, ਤੇ ਮੈਂ ਦੱਸਦਾ ਨਹੀਂ ਹੁੰਦਾ ਸੀ। ਦਰਬਾਰ ਸਾਹਿਬ ਤੋਂ ਆ ਕੇ ਲੰਗਰ ਲੈ ਕੇ ਜਾਂਦਾ ਹੁੰਦਾ ਸੀਗਾ।
ਤੀਹ ਸਾਲਾਂ ਤੋਂ ਪ੍ਰਚਾਰ ਕਰ ਰਹੇ ਸਤਨਾਮ ਸਿੰਘ ਗਿਆਨੀ ਜੀ ਸਾਡੇ ਨਾਲ ਮੌਜੂਦ ਆ, ਜਿਨ੍ਹਾਂ ਦੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਨੇ। ਪਤਨੀ ਦੀ ਬਿਮਾਰੀ ਕਰਕੇ ਘਰ ਵਿਕ ਗਿਆ। ਹੁਣ ਘਰ ਦੇ ਵਿੱਚ ਇੰਨੀ ਜ਼ਿਆਦਾ ਮੁਸ਼ਕਲ ਹੈ ਕਿ ਆਪਣੀ ਧਰਮ ਪਤਨੀ ਦਾ ਇਲਾਜ ਕਰਾਉਣਾ ਵੀ ਮੁਸ਼ਕਿਲ ਹੈ। ਪਿਛਲੇ ਜੇ ਸਮੇਂ ਇੰਦਰਜੀਤ ਨਿੱਕੂ ਜੋ ਕਿ ਕਲਾਕਾਰ ਆ, ਉਹਨਾਂ ਨੇ ਵੀ ਇਹਨਾਂ ਦੀ ਵੀਡੀਓ ਪਾਈ ਸੀ ਕਿ ਇਹਨਾਂ ਦੀ ਕੋਈ ਹੈਲਪ ਹੋ ਜਾਵੇ, ਪਰ ਮਦਦ ਕਿਸੇ ਨੇ ਨਹੀਂ ਕੀਤੀ। ਆਪਾਂ ਦੇਖਦੇ ਰਾਤੋਂ ਰਾਤ ਬਹੁਤ ਕਾਰਜ ਸਿੱਖ ਕੌਮ ਕਰ ਦਿੰਦੀ ਹੈ, ਪਰ ਇਹਨਾਂ ਲਈ ਅਜੇ ਤੱਕ ਕੋਈ ਵੀ ਅੱਗੇ ਨਹੀਂ ਆਇਆ। ਗਿਆਨੀ ਸਤਨਾਮ ਸਿੰਘ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਤੀਹ ਸਾਲਾਂ ਤੋਂ ਕਥਾ ਕਰਕੇ ਆਪਣਾ ਘਰ ਪਾਲ ਰਹੇ ਨੇ। ਪਤਨੀ ਦੇ ਇਲਾਜ ਵਿੱਚ ਘਰ ਵਿਕ ਗਿਆ, ਪਰ ਅਜੇ ਵੀ ਗੁਹਾਰ ਲਾ ਰਹੇ ਨੇ ਕਿ ਮੇਰੀ ਮਦਦ ਜਿਹੜੀ ਉਹ ਕੀਤੀ ਜਾਵੇ। ਗੱਲਬਾਤ ਕਰਾਂਗੇ ਪਤਨੀ ਨੂੰ ਹੋਇਆ ਕੀ ਸੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਆਪ ਕਿੱਥੇ, ਅੰਮ੍ਰਿਤਸਰ ਕਿੱਥੋਂ ਦੇ ਰਹਿਣ ਵਾਲੇ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਸਤਨਾਮ ਸਿੰਘ ਮੇਰਾ ਨਾਮ ਹੈ ਜੋ ਤਕਰੀਬਨ ਪਿਛਲੇ ਤੀਹ ਸਾਲਾਂ ਤੋਂ ਮੈਂ ਕਥਾ ਪ੍ਰਚਾਰ ਗੁਰੂ ਸਾਹਿਬ ਦੀ ਕਰ ਰਿਹਾ।
ਜੀ, ਘਰ ਆਪ ਜੀ ਦਾ ਕਿੱਥੇ ਸੀ?
ਘਰ ਚਾਟੀਵਿੰਡ ਨਹਿਰ ਤੇ, ਮੇਰਾ ਘਰ ਮੇਰਾ ਜੀਰੇ ਸੀਗਾ ਔਰ ਤਿੰਨ ਵਾਰੀ ਮੇਰੀ ਘਰਵਾਲੀ ਨੂੰ ਟੀਬੀ ਦਾ ਨੁਕਸ ਪੈ ਗਿਆ ਜਿਹਦੇ ਕਾਰਨ ਘਰ ਵਿੱਚ ਗਰੀਬੀ ਦੇ ਕਾਰਨ ਮੈਨੂੰ ਘਰ ਵੀ ਵੇਚਣਾ ਪੈ ਗਿਆ।
ਜੀ। ਜੀ, ਜੀ।
ਔਰ ਮੈਂ ਕਈਆਂ ਸੁਸਾਇਟੀਆਂ ਵਿੱਚੋਂ ਗਿਆ, ਕਈਆਂ ਭਲਾਈਆਂ ਕੇਂਦਰਾਂ 'ਚੋਂ, ਪਰ ਮੇਰੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਜਿਨ੍ਹਾਂ ਕਾਰਨ ਮੇਰਾ ਘਰ ਵਿਕ ਗਿਆ ਤੇ ਘਰ ਦੇ ਇਹੋ ਜਿਹੇ ਹਾਲਾਤ ਬਣ ਗਏ ਕਿ ਇੱਕ ਦਿਨ ਇਹੋ ਜਿਹਾ ਆ ਗਿਆ ਸੀ ਮੈਨੂੰ ਰੋਟੀ ਖਾਣ ਲਈ ਵੀ ਪੈਸੇ ਨਹੀਂ ਹੈਗੇ ਸੀ।
ਜੀ, ਜੀ।
ਬੇਟਾ ਮੇਰਾ ਸੀ ਦਸਵੀਂ ਦੀ ਕਲਾਸ ਛੱਡ ਕੇ ਤੇ ਮਜ਼ਦੂਰੀ ਕਰ ਰਿਹਾ, ਮਜ਼ਦੂਰੀ ਕਰ ਰਿਹਾ ਕਿ ਪੇਂਟ ਕਰਨਾ ਘਰਾਂ ਦੇ ਵਿੱਚ ਇਹ ਕੰਮ।
ਹਾਂ, ਮਜ਼ਦੂਰੀ ਕਰ ਰਹੇ ਹੋ ਜੀ।
ਤੇ ਹੁਣ ਘਰ ਦੇ ਹਾਲਾਤ ਇਹੋ ਜਿਹੇ ਹੋ ਗਏ ਆ। ਪਿੱਛੇ ਵੀਡੀਓ ਮੇਰੀਆਂ ਤਿੰਨ ਚਾਰ ਵਾਇਰਲ ਹੋ ਗਈ ਹੋਈਆਂ ਸੀਗੀਆਂ, ਪਰ ਉਹਨਾਂ ਵਿੱਚ ਕਮੈਂਟ ਮੈਨੂੰ ਆ ਰਹੇ, ਮੈਸੇਜ ਆ ਰਹੇ, ਬਾਬਾ ਜੀ ਹੌਸਲਾ ਬੁਲੰਦ ਰੱਖਿਆ ਜੇ, ਕੋਈ ਗੱਲ ਨਹੀਂ, ਕਥਾ ਨਹੀਂ ਛੱਡਣੀ ਹੈਗੀ, ਤੁਹਾਡੇ ਨਾਲ ਹੈਗੇ ਆ।
ਹੂੰ ਹੂੰ ਹੂੰ
ਪਰ ਮੇਰੀ ਸੰਗਤ ਨੂੰ ਤਾਂ ਹੀ ਬੇਨਤੀ ਹੈ ਕਿ ਕਹਿਣ ਨਾਲ ਕੁਛ ਨਹੀਂ ਬਣਦਾ।
ਜੀ ਬਿਲਕੁਲ
ਜੇ ਆਪਾਂ ਰਾਤ ਰਾਤ ਭੂਆ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਸ਼ ਆ, ਕਿੰਨੇ ਵੱਡੇ ਮਹਿਲ ਖੜ੍ਹੇ ਕਰ ਦਿੰਦੇ ਆ। ਅਤੇ ਜੇ ਮੈਨੂੰ ਹੁਣ ਤਿੰਨ ਮਹੀਨੇ ਹੋ ਗਏ ਵੀਡੀਓ ਪਾ ਪਾਉਂਦੇ ਨੂੰ, ਅਤੇ ਕਿਸੇ ਨੇ ਹਾਲੇ ਤੱਕ ਹਾਲਾ ਨਹੀਂ ਮਾਰਿਆ, ਕਿਸੇ ਨੇ ਮੈਨੂੰ ਆ ਕੇ ਨਹੀਂ ਪੁੱਛਿਆ ਕਿ ਬਾਬਾ ਜੀ ਘਰ ਵੱਲੋਂ ਤੁਹਾਨੂੰ ਕੋਈ ਆਇਆ।
ਬਿਲਕੁਲ। ਹੂੰ ਜੀ। ਹੁਣ ਪਤਨੀ ਦੀ ਹਾਲਤ ਕਿਵੇਂ ਆ?
ਹਾਂ ਹਾਲਤ ਹਾਂ ਉਹਨਾਂ ਉਹਨਾਂ ਨਹੀਂ, ਹਾਲਤ ਉਹਨਾਂ ਦੀ ਹੈ ਕਿ ਹੁਣ ਠੀਕ ਆ, ਪਰ ਉਹਨਾਂ ਨੂੰ ਸਾਹ ਬਹੁਤ ਚੜ੍ਹਦਾ ਵਾ, ਕੰਮ ਨਹੀਂ ਕੋਈ ਕਰ ਸਕਦੇ।
ਕੀ ਉਹਨਾਂ ਨੂੰ ਹਜੇ ਪ੍ਰੋਬਲਮ ਉਹੀ ਹੈ? ਹਾਂ, ਸਾਫ਼ ਕੰਮ ਨਹੀਂ ਕਰ।
ਕਿ ਮੈਂ ਘਰ ਦੀ ਜਿਹੜੀ ਚਾਹ ਬਣਾਉਣੀ ਜਾਂ ਕੁਝ ਬਣਾਉਣੀ ਆ, ਮੈਂ ਉਹਨਾਂ ਨੂੰ ਕਹਿੰਦਾ ਨਹੀਂ ਗਾ ਕਿ ਜਦੋਂ ਤੱਕ ਮੈਂ ਘਰੇ ਆ ਅਤੇ ਬੇਟਾ ਘਰੇ ਹੈਗਾ ਵਾ, ਬੱਚੀ ਮੇਰੀ ਵਿਆਹੀ ਗਈ ਆ, ਉਹ ਵੀ ਬੜੇ ਮੁਸ਼ਕਲ ਹਾਲਾਤਾਂ 'ਚ ਮੈਂ ਪਿਛਲੇ ਸਾਲ ਵਿਆਹੀ ਸੀ, ਪੈਸਾ ਨਹੀਂ ਹੈਗਾ ਸੀਗਾ।
ਹੂੰ ਵਿਆਹੀ।
ਉਹ ਕਿਰਾਏ 'ਤੇ ਰਹਿ ਰਹੇ ਜੀ, ਕਿਰਾਏ 'ਤੇ ਪੰਜ ਹਜ਼ਾਰ ਮੈਂ ਮੇਰਾ ਘਰ ਦਾ ਕਿਰਾਇਆ ਹੈਗਾ ਵਾ।
ਹੁਣ ਕਿਰਾਏ ਤੇ ਰਹਿੰਦੇ ਹੋ ਤੁਸੀਂ? ਜੀ। ਹਾਂ।
ਘਰ ਦੀਆਂ ਜਿਹੜੀਆਂ ਮਜਬੂਰੀਆਂ ਮੈਂ ਹੁਣ ਤੁਹਾਨੂੰ ਕਿੰਨੀਆਂ ਕੁ ਗਿਣਾਵਾਂਗਾ, ਪੈਸੇ ਦੇ ਕਾਰਨ ਹੀ ਸਾਰਾ ਕੁਝ ਹੁੰਦਾ ਵਾ।
ਹੂੰ ਬਿਲਕੁਲ।
ਹੁਣ ਮੈਨੂੰ ਹਾਂ ਮੈਂ ਉਹ ਕਹਿੰਦਾ ਵਾਂ, ਇੱਕ ਮੇਰੀ ਮਦਦ ਕੀਤੀ ਜਾਵੇ ਕਿ ਮੈਨੂੰ ਵੱਧ ਤੋਂ ਵੱਧ ਕਥਾ ਦੇ ਪ੍ਰੋਗਰਾਮ ਦਿੱਤੇ ਜਾਣ, ਔਰ ਦੂਸਰਾ ਮੇਰਾ ਵੱਡੇ ਦਾਨੀਆਂ ਨੂੰ ਜਿਹੜੇ ਕਰੋੜਾਂ ਰੁਪਈਆਂ ਦੇ ਲੰਗਰ ਲਗਾ ਰਹੇ ਆ, ਕਿ ਮੇਰਾ ਇੱਕ ਛੋਟਾ ਜਿਹਾ ਘਰ ਬਣਾ ਕੇ ਦੇਣ।
ਪ੍ਰੋਗਰਾਮ ਨਹੀਂ ਮਿਲਦੇ ਤੁਹਾਨੂੰ ਕਥਾ ਦੇ? ਹਾਂ, ਪ੍ਰੋਗਰਾਮ ਦਿੱਤੇ ਜਾਣ। ਹੂੰ ਜੀ ਜੀ
ਐਨ ਆਰ ਆਈ ਭਰਾ ਜਾਂ ਕੋਈ ਜਿੱਥੋਂ ਤੱਕ ਮੇਰੀ ਵੀਡੀਓ ਵਾਇਰਲ ਹੋ ਰਹੀ ਆ, ਮੇਰਾ ਵੱਧ ਤੋਂ ਵੱਧ ਸਾਥ ਦੇਣ, ਕਿ ਉਹ ਘਰ ਦੀ ਜਿਹੜੀ ਮਜਬੂਰੀ ਆ ਮੈਂ ਕਿੰਨਾ ਕੁ ਗਿ- ਦੱਸਾਂਗਾ। ਲੋਕੀ ਮੇਰਾ ਮਜ਼ਾਕ ਉਡਾ ਰਹੇ, ਕਮੈਂਟ ਕਰ ਰਹੇ ਆ, ਕਹਿੰਦੇ ਬਾਬਾ ਜੀ ਤੁਸੀਂ ਤੇ ਮੰਗ ਰਹੇ ਜੋ, ਬਾਣੀ ਵੇਚੀ ਹੈ ਤੀਹ ਸਾਲ।
ਜੀ। ਹਾਂ ਜੀ ਜੀ।
ਮੈਨੂੰ ਇਹੋ ਜਿਹੇ ਸਵਾਲ ਵੀ ਆਏ ਆ ਕਿ ਬਾਬਾ ਜੀ ਤੁਸੀਂ ਤੀਹ ਸਾਲ ਬਾਣੀ ਵੇਚੀ ਆ ਜਿਹੜੇ ਸਾਡੇ ਕੋਲੋਂ ਮੰਗ ਰਹੇ ਜੋ।
ਹਾਂ ਹਾਂ
ਮੈਂ ਉਹਨਾਂ ਦਾਨੀਆਂ ਤੀਕਰ ਉਹਨਾਂ ਤੀਕਰ ਗੱਲ ਨਹੀਂ ਕਰਾਂਗਾ, ਇਹ ਉਹਨਾਂ ਤੀਕਰ ਗੱਲ ਕਰਦਾ ਵਾਂ ਕਿ ਜਿਹੜੇ ਗੁਰੂ ਨਾਲ ਮਿਲੇ ਆ।
ਜੀ।
ਜਿਹੜਾ ਗੁਰੂ ਨਾਲ ਮਿਲਿਆ ਉਹ ਮੇਰੀ ਗੱਲ ਸੁਣੇਗਾ, ਜਿਹੜਾ ਗੁਰੂ ਤੋਂ ਬੇਮੁਖ ਆ ਉਹ ਮੇਰਾ ਮਜ਼ਾਕ ਉਡਾਏਗਾ।
ਹਾਂ ਜੀ।
ਪਰ ਜਿਨ੍ਹਾਂ ਨੇ ਮੇਰਾ ਮਜ਼ਾਕ ਉਡਾਉਣਾ ਵਾ ਉਹ ਇਸ ਵੀਡੀਓ ਨੂੰ ਸਕਿਪ ਸਕਿਪ ਕਰ ਦੇਣ, ਨਾ ਦੇਖਣ, ਚੰਗੀ ਗੱਲ, ਪਰ ਮੈਨੂੰ ਮਾੜੇ ਕਮੈਂਟ ਜਿਹੜਾ ਮੇਰਾ ਹਾਲਾਤ ਕਰਦਾ ਚੱਲ ਰਿਹਾ ਨਾ, ਉਹਨਾਂ 'ਤੇ ਮਜ਼ਾਕ ਨਾ ਉਡਾਉਣ।
ਹੂੰ ਜੀ। ਹਾਂ ਬਿਲਕੁਲ।
ਇਸ ਕਰਕੇ ਮੇਰੀ ਗੁਹਾਰ ਆ।
ਬਹੁਤ ਦੁੱਖ ਹੈ ਦਰਸ਼ਕੋ ਕਿ ਅਸੀਂ ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਮਾੜੇ ਕਮੈਂਟ ਵੀ ਨਾ ਕੀਤੇ ਜਾਣ। ਤਕਰੀਬਨ ਕਿਸੇ ਦੇ ਹਾਲਾਤ ਜੇ ਤੁਹਾਨੂੰ ਲੱਗਦਾ ਕਿ ਇੱਕ ਵੀਡੀਓ ਦੇ ਜ਼ਰੀਏ ਨਹੀਂ ਦੇਖੇ ਜਾ ਰਹੇ, ਉਹਦੇ ਬੋਲਾਂ ਤੇ ਨਹੀਂ ਯਕੀਨ ਆ, ਤੇ ਉਹਦੇ ਘਰ ਜਾ ਕੇ ਦੇਖ ਲਓ, ਉਹਦਾ ਪਰਿਵਾਰ ਦੇਖ ਲਓ, ਜਾ ਕੇ ਮਦਦ ਵੀ ਕਰ ਆਇਓ ਤੇ ਨਾਲੇ ਹਾਲਾਤ ਵੀ ਦੇਖ ਆਇਓ, ਪਤਾ ਲੱਗ ਜਾਏਗਾ। ਕੋਈ ਸੰਸਥਾ ਨਹੀਂ ਆਈ ਅੱਗੇ ਕੋਈ ਵੀ ਤੁਹਾਡੀ ਹੈਲਪ ਕਿਸੇ ਨੇ ਨਹੀਂ ਕੀਤੀ?
ਨਹੀਂ ਨਹੀਂ ਵਾਹਿਗੁਰੂ ਜੀ, ਮੈਂ ਬੜੀਆਂ ਸੰਸਥਾ ਕੋਲ ਗਿਆ, ਬੱਚੀ ਦੀ ਵਿਆਹ ਸ਼ਾਦੀ ਕੀਤੀ ਆ, ਉਦੋਂ ਵੀ ਬੜੀਆਂ ਸੰਗਤ ਸੰਸਥਾ ਕੋਲ ਗਿਆ ਸੀਗਾ।
ਹੂੰ ਹਾਂ
ਉਹਨਾਂ ਨੇ ਮੈਨੂੰ ਇੱਕੋ ਮਿਹਣਾ ਮਾਰਿਆ ਸੀ, ਕਹਿੰਦੇ ਬਾਬਾ ਜੀ ਜਿੱਦਣ ਬੱਚੇ ਪੈਦਾ ਕੀਤੇ ਸਾਨੂੰ ਪੁੱਛ ਕੇ ਕੀਤੇ ਸੀ।
ਹੂੰ ਵਾਹਿਗੁਰੂ, ਐਡਾ ਵੱਡਾ ਕਮੈਂਟ ਉਹਨਾਂ ਨੇ ਕੀਤਾ ਤੁਹਾਨੂੰ।
ਇੱਥੋਂ ਤੱਕ ਬੋਲਿਆ। ਹਾਂਜੀ, ਉਹਨਾਂ ਵੀ ਇਹੋ ਜਿਹਾ ਕਮੈਂਟ ਕੀਤਾ, ਜਿਵੇਂ ਆਖਿਆ ਕਿ ਮੈਨੂੰ ਚਲੋ ਇੱਕ ਆਪਣੇ ਅੰਮ੍ਰਿਤਸਰ ਦੇ ਬਹੁਤ ਉੱਚ ਚੋਟੀ ਦੇ ਰਾਗੀ ਸਿੰਘ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਕੋਲ ਮੈਂ ਜਦੋਂ ਗਿਆ ਦਰਬਾਰ, ਮੈਨੂੰ ਸ਼ਹੀਦਾਂ ਸਾਹਿਬ ਗੁਰਦੁਆਰੇ ਮਿਲੇ ਸੀ।
ਹਾਂ ਹੂੰ ਜੀ ਜੀ
ਮੈਂ ਜਾ ਕੇ ਗੋਡਿਆਂ ਨੂੰ ਹੱਥ ਲਾਇਆ ਅਤੇ ਮੈਂ ਗੱਲ ਕਰਨ ਲੱਗਾ ਅਤੇ ਉਹਨਾਂ ਮੇਰਾ ਹੱਥ ਪਿੱਛੇ ਸੱਟ ਦਿੱਤਾ। ਕਹਿੰਦਾ ਬਾਬਾ ਜੀ ਮੇਰੇ ਤੋਂ ਨਾ ਮੰਗੋ, ਬਾਬਾ ਦੀਪ ਸਿੰਘ ਤੋਂ ਮੰਗੋ। ਅਤੇ ਮੈਂ ਫਿਰ ਮੂੰਹ ਮੇਰੇ ਮੂੰਹ 'ਚੋਂ ਨਿਕਲਿਆ ਸੀ, ਬਾਬਾ ਦੀਪ ਸਿੰਘ ਨੇ ਕਿੱਥੋਂ ਆਉਣਾ, ਤੁਹਾਡੇ ਵਿੱਚ ਹੀ ਬਾਬਾ ਦੀਪ ਸਿੰਘ।
ਜੀ ਹਾਂ।
ਮੇਰੀ ਤੇ ਇੱਥੋਂ ਤੱਕ ਨਜ਼ਰੀਆ ਵਾ ਕਿ ਜਿਹੜੀ ਉਹਦੀ ਸੰਗਤ ਆ, ਉਹਦੇ ਕੀਰਤਨੀਏ ਜਿਹੜੇ ਪ੍ਰਚਾਰਕ ਆ, ਉਹ ਸਾਰੇ ਆਪ ਹੀ ਗੁਰੂ ਆ, ਗੁਰੂ ਦਾ ਰੂਪ ਹੈ ਨਾ, ਹਰ ਕਾ ਸੇਵਕ ਹਰ ਹੀ ਜਿਹਾ।
ਹਾਂ। ਹਾਂ। ਜੀ। ਜੀ।
ਤੇ ਫਿਰ ਅਸੀਂ ਉਸ ਦੀ ਤੁਲਨਾ ਤੇ ਕਿਉਂ ਨਹੀਂ ਆਉਂਦੇ?
ਜੀ।
ਹੁਣ ਜੇ ਉਹ ਕੋਈ ਕਿਸੇ ਕੋਲ ਜਾ ਕੇ ਮੰਗਦਾ ਵਾ ਤੇ ਉਹਨੂੰ ਉਹਨੂੰ ਆਸ ਹੁੰਦੀ ਆ।
ਹੂੰ।
ਜੇ ਕਈਆਂ ਸੰਗਤਾਂ ਦੇ ਕੋਲ, ਸੰਸਥਾ ਦੇ ਕੋਲ ਮੈਂ ਗਿਆ ਸੀਗਾ, ਆਸ ਲੈ ਕੇ ਗਿਆ ਸੀਗਾ, ਉਹਨਾਂ ਮੇਰਾ ਮਜ਼ਾਕ ਉਡਾਇਆ, ਨਹੀਂ ਬਾਬਾ ਜੀ ਜੇ ਅਸੀਂ ਤਾਂ ਦਿੰਦੇ ਹਾਂ ਜੇ ਕਿਸੇ ਦਾ ਐਕਸੀਡੈਂਟ ਕੇਸ ਹੋਵੇ ਜਾਂ ਕਿਸੇ ਦੇ ਘਰੇ ਕੋਈ ਘਰ ਟੁੱਟ ਗਿਆ ਹੋਵੇ।
ਹੂੰ।
ਤੇ ਮੈਂ ਫਿਰ ਉੱਥੇ ਕਹਿੰਦਾ ਜੀ ਮੇਰਾ ਘਰ ਟੁੱਟਿਆ ਘਰ ਮੇਰਾ ਤੇ ਵਿਕ ਗਿਆ ਵਾ।
ਜੀ। ਹੂੰ।
ਕਈ ਹੁਣ ਕਹਿੰਦੇ ਬਾਬਾ ਜੀ ਆਪਣਾ ਪਲਾਟ ਵਿਖਾਓ, ਅਸੀਂ ਲੈਂਟਰ ਪਾ ਦਾਂਗੇ। ਮੈਂ ਪਲਾਟ ਉਹਨੂੰ ਕਿੱਥੋਂ ਵਿਖਾਵਾਂ?
ਹੂੰ। ਹੂੰ।
ਪਲਾਟ ਲੈਣ ਜੋਗੀ ਮੇਰੇ ਕੋਲ ਮਦਦ ਹੋਵੇ।
ਇੰਦਰਜੀਤ ਨਿੱਕੂ ਨੇ ਵੀ ਤੁਹਾਡੀ ਵੀਡੀਓ ਪਾਈ ਸੀ, ਫਿਰ ਕੋਈ ਮਦਦ ਨਹੀਂ ਹੋਈ ਉਹਨਾਂ ਵੱਲੋਂ ਕੀਤੀ ਗਈ ਕੋਈ ਮਾੜੀ ਮੋਟੀ?
ਹਾਂ, ਉਹਨਾਂ ਨੇ ਹਾਂ ਹਾਂ ਵੀਡੀਓ ਉਹਨਾਂ ਚਲੋ ਉਹਨਾਂ ਕੁਝ ਮੈਨੂੰ ਮਾਇਆ ਦਿੱਤੀ ਸੀ ਤੇ ਉਹਨਾਂ ਦਾ ਕਮੈਂਟ ਵੀ ਬਾਹਰੋਂ ਕਾਲਾਂ ਵੀ ਮੈਨੂੰ ਬਹੁਤ ਆਈਆਂ ਸੀ।
ਹਾਂ। ਹਾਂ।
ਹਰਜੀਤ ਸਿੰਘ ਗਰੇਵਾਲ ਪ੍ਰੈਸ ਵਾਲੇ ਚੜ੍ਹਾਈ ਕਰ ਗਏ ਆ, ਔਰ ਲਾਲੀ ਭਾਜੀ ਆ ਜੋ ਚੈਨਲ ਤੋਂ, ਉਹਨਾਂ ਵੀ ਵੀਡੀਓ ਪਾਈ ਸੀਗੀ, ਪਰ ਉਹਨਾਂ ਦੇ ਵਿੱਚ ਮੈਂ ਕਮੈਂਟ ਹੀ ਆਉਂਦੇ ਰਹੇ ਆ।
ਹਾਂ। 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 ਹੂੰ। ਹੂੰ, ਹੂੰ। ਜੀ।
ਕਮੈਂਟ ਇਹੋ ਹੀ ਆਉਂਦੇ ਰਹੇ, ਬਾਬਾ ਜੀ ਹੌਸਲਾ ਨਾ ਹਾਰਿਆ ਜੀ, ਅਸੀਂ ਤੁਹਾਡੇ ਨਾਲ ਆ।
ਹਾਂ। ਬਿਲਕੁਲ।
ਪਰ ਥਾਂ ਦੀ ਹਾਲੇ ਤੱਕ ਕਿਸੇ ਵੱਲੋਂ ਮੈਨੂੰ ਕੋਈ ਆਸ ਨਹੀਂ ਆਈ ਜਾਂ ਘਰ ਬਣਾ ਕੇ ਦੇਣ।
ਜੀ।
ਜੇ ਕਿਸੇ ਕੋਲ ਜਾਂਦਾ ਵਾਂ ਤੇ ਉਹ ਮੈਨੂੰ ਅੱਗੋਂ ਕਹਿ ਦਿੰਦੇ, ਕਹਿੰਦੇ ਬਾਬਾ ਜੀ ਪਲਾਟ ਵਿਖਾਓ, ਅਸੀਂ ਲੈਂਟਰ ਪਾ ਦਾਂਗੇ। ਤੇ ਮੈਂ ਹੁਣ ਕਿੱਥੇ ਲੈਂਟਰ ਪਾਵਾਂਗਾ, ਮੇਰੇ ਕੋਲ ਥਾਂ ਨਹੀਂ ਹੈਗਾ।
ਹਾਂ, ਬਿਲ ਹਾਂ, ਜੀ।
ਤੇ ਮੈਂ ਇਹ ਸੰਗਤਾਂ ਅੱਗੇ ਕਰਦਾ ਵਾਂ।
ਤੀਹ ਸਾਲ 'ਚ ਘਰ ਵੀ ਨਹੀਂ ਬਣਿਆ।
ਨਹੀਂ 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 ਜੀ, ਘਰ ਇੱਕ ਵਾਰੀ ਵਿਕ ਜੇ ਕਿੱਥੋਂ ਬਣਨਾ ਸੀਗਾ?
ਜੀ।
ਘਰ ਦੇ ਇੰਨੇ ਹਾਲਾਤ ਮਾੜੇ ਹੋ ਗਏ ਸੀਗੇ, ਬੱਚੀ ਦੀ ਸ਼ਾ ਘੱਟੋ ਘੱਟ ਵੀਹ ਪੱਚੀ ਪੱਚੀ ਲੱਖ ਦੇ ਵਿੱਚ ਵਿੱਚ ਲੱਗ ਗਿਆ ਮੇਰੇ।
ਪੈਸਾ ਕਿੰਨਾ ਕੁ ਲੱਗ ਗਿਆ ਤੁਹਾਡੀ ਪਤਨੀ? ਪੱਚੀ ਲੱਖ ਦੇ।
ਹਾਂਜੀ, ਤੇ ਘਰ ਮੇਰਾ ਕਿੰਨੇ ਦਾ ਵਿਕਿਆ ਸੀਗਾ?
ਹਾਂ।
ਸਿਰਫ ਢਾਈ ਲੱਖ ਦਾ ਜੀ। ਉਹ ਵੀ ਮੈਨੂੰ ਹਿੱਸਾ ਮਿਲਿਆ ਸੀ ਘਰ ਵਿੱਚੋਂ, ਹੱਥ ਤੋਂ ਮੈਨੂੰ ਹਿੱਸਾ ਮਿਲਿਆ ਸੀਗਾ, ਉਹ ਸਾਰਾ ਹੀ ਮੈਂ ਬੱਚ- ਘਰ ਦੀ ਦੇ ਸਾਰੇ ਇਲਾਜ ਦੇ ਉੱਤੇ ਲਾ ਦਿੱਤਾ ਸੀ।
ਜੀ, ਘਰ 'ਚ ਹਿੱਸਾ ਮਿਲਿਆ। ਹਾਂ। ਜੀ।
ਆਖਰਕਾਰ ਇਹੋ ਜਿਹੇ ਹਾਲਾਤ ਆ ਗਏ ਕਿ ਕਿ ਮੈਂ ਜਦੋਂ ਲੋਕਡਾਊਨ ਚੱਲਿਆ ਸੀਗਾ, ਮੈਂ ਬੱਚਿਆਂ ਨੂੰ ਕਹਿਣਾ ਮੈਂ ਕਿੱਥੋਂ ਪੈਸਾ ਪ੍ਰਬੰਧ ਕਰਾਂਗਾ ਕਿਵੇਂ, ਤੇ ਮੈਂ ਦੱਸਦਾ ਨਹੀਂ ਹੁੰਦਾ ਸੀ, ਦਰਬਾਰ ਸਾਹਿਬ ਤੋਂ ਆ ਕੇ ਲੰਗਰ ਲੈ ਕੇ ਜਾਂਦਾ ਹੁੰਦਾ ਸੀਗਾ ਤੇ ਫਿਰ ਲੰਗਰ ਘਰਦਿਆਂ ਨੂੰ ਛਕਾਉਂਦਾ ਹੁੰਦਾ ਸੀਗਾ।
ਹਾਂ। ਹੂੰ। ਜੀ। ਜੀ।
ਜੇ ਮੈਂ ਕਿਸੇ ਸੰਸਥਾ ਵੱਲ ਕਹਿੰਦਾ ਹੁੰਦਾ ਸੀ, ਫੋਨ ਕਰਦਾ ਹੁੰਦਾ ਸੀਗਾ ਜਾਂ ਕਿਸੇ ਦਾ ਮੈਨੂੰ ਪਤਾ ਲੱਗਦਾ ਸੀਗਾ, ਤੇ ਉਹ ਮੈਨੂੰ ਅੱਗੋਂ ਕਹਿੰਦੇ ਕਹਿੰਦੇ ਬਾਬਾ ਜੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਗੁਰੂ ਦਾ ਬਾਣਾ ਪਾ ਕੇ ਤੇ ਤੁਸੀਂ ਸਾਡੇ ਕੋਲੋਂ ਮੰਗਦੇ ਪਏ ਹੋ, ਗੁਰੂ ਕੋਲੋਂ ਮੰਗੋ। ਮੈਂ ਤੇ ਉਹਨਾਂ ਨੂੰ ਗੁਰੂ ਸਮਝ ਕੇ ਮੰਗਦਾ ਨਾ। ਹੁਣ ਮੇਰੇ ਸ- ਸੰਗਤਾਂ ਤੇ ਕੋਈ ਗੁਹਾਰ ਆ ਕਿ ਜਿਹੜਾ ਵੀਡੀਓ ਸੁਣ ਰਿਹਾ ਵਾ ਉਹੀ ਮੇਰੇ ਲਈ ਗੁਰੂ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਸੰਗਤਾਂ 'ਚ ਪ੍ਰਮਾਤਮਾ ਆਪ ਵਸਦਾ ਵਾ।
ਹਾਂ। ਜੀ। ਜੀ, ਹਾਂ। ਹੂੰ।
ਮ- ਮਤ ਸੋਚੋ ਕਿ ਤੁਸੀਂ ਇੰਨੇ ਜਿਹੜੇ ਲੰਗਰ ਲਾ ਰਹੇ ਜੋ ਤੁਹਾਡੇ ਕਿਸੇ ਲੇਖੇ ਵਿੱਚ ਆ। ਜੇ ਤੁਸੀਂ ਕਿਸੇ ਗਰੀਬ ਦੀ ਬਾਂਹ ਨਹੀਂ ਫੜਦੇ ਨਾ, ਤੇ ਲੰਗਰ ਲਾਏ, ਇਹ ਸ਼ਾਮਿਆਨੇ ਲਾਏ ਜਾਂ ਇਹ ਆਤਿਸ਼ਬਾਜ਼ੀ ਚਲਾਈ ਜਿਹੜੀ ਆ ਉਹ ਤੁਸੀਂ।
ਬਿਲਕੁਲ। ਜੀ, ਬਿਲਕੁਲ। ਤੇ ਕਿਤੇ ਡਿਊਟੀ ਨਹੀਂ ਮਿਲੀ ਤੁਹਾਨੂੰ ਕੋਈ ਡਿਊਟੀ ਵੀ ਕਿਤੇ ਮਤਲਬ ਕਰ ਲੈ?
ਹਾਂ ਵਾਹਿਗੁਰੂ ਜੀ, ਮੈਂ ਡਿਊਟੀ ਨਹੀਂ, ਮੈਂ ਇਕੱਲਾ ਕਥਾ ਹੀ ਕਰਦਾ ਵਾਂ।
ਜੀ।
ਤੇ ਮੈਂ ਉਹੀ ਤੇ ਗੁਹਾਰ ਕਰ ਰਿਹਾ ਵਾਂ ਕਿ ਜਿੱਥੋਂ ਤੱਕ ਮੇਰੀ ਵੀਡੀਓ ਜਾ ਰਹੀ ਆ, ਮੇਰੀ ਕਥਾ ਦੇ ਕਲਿੱਪ ਲੈ ਲਓ ਤੇ ਮੈਨੂੰ ਕਥਾ ਦੇ ਪ੍ਰੋਗਰਾਮ ਵੱਧ ਤੋਂ ਵੱਧ ਦਿੱਤੇ ਜਾਣ ਤੇ ਮੈਨੂੰ ਕਿਸੇ ਕੋਲੋਂ ਮੰਗਣ ਦੀ ਲੋੜ ਹੀ ਨਾ ਪਵੇ।
ਹਾਂ। ਜੀ। ਹਾਂ। ਜੀ। ਬਿਲਕੁਲ, ਮੰਗਣ ਦੀ ਲੋੜ ਹੀ ਨਾ।
ਮੈਨੂੰ ਤੇ ਇਹੋ ਹੀ ਆ ਕਿ ਜਿੱਥੇ ਜਿਹੜਾ ਕੋਈ ਵੀਰ ਮੇਰਾ ਵੀਡੀਓ ਸੁਣ ਰਿਹਾ ਵਾ, ਮਾਇਆ ਭਾਵੇਂ ਨਾ ਦੇਵੇ ਜਾਂ ਦੇਵੇ ਉਹਦੀ ਮਰਜ਼ੀ ਹੈਗੀ ਆ, ਪਰ ਮੈਨੂੰ ਕਥਾ ਦੇ ਪ੍ਰੋਗਰਾਮ ਵੱਧ ਤੋਂ ਵੱਧ ਦਿੱਤੇ ਜਾਣ।
ਹਾਂ।
ਹੁਣ ਕਈਆਂ ਜਤ ਸਟੇਜਾਂ 'ਤੇ ਮੈਂ ਜਾਂਦਾ ਵਾਂ ਤੇ ਮੈਨੂੰ ਆਖਿਆ ਜਾਂਦਾ ਵਾ ਭਾਈ ਸਾਹਿਬ ਵੱਡੇ ਜਥੇ ਆਏ ਆ।
ਜੀ। ਹੂੰ।
ਉਹ ਵੱਡੇ ਜਥੇ ਕਿਹੜੇ ਹੁੰਦੇ?
ਜੀ। ਜੀ।
ਅਸੀਂ ਸਾਰੇ ਬਰਾਬਰ ਹੁੰਦੇ ਹਾਂ, ਕਥਾਵਾਚਕ ਵੀ ਬਰਾਬਰ ਹੁੰਦੇ ਹਾਂ, ਰਾਗੀ ਵੀ ਬਰਾਬਰ ਹੁੰਦੇ ਹਾਂ, ਪ੍ਰਚਾਰਕ ਬਰਾਬਰ ਹੁੰਦੇ ਹਾਂ।
ਜੀ। ਹਾਂ। ਬਿਲਕੁਲ।
ਮੈਨੂੰ ਪੰਜ ਸੱਤ ਮਿੰਟ ਦੇ ਕੇ ਉਹ ਸਟੇਜ ਤੋਂ ਬਾਂਹ ਕਰਕੇ ਤੇ ਪਰੇ ਕਰ ਦਿੱਤਾ ਜਾਂਦਾ ਵਾ।
ਹੂੰ
ਤੇ ਫਿਰ ਉਹ ਫਿਰ ਗੱਲ ਆ ਜਾਂਦੀ ਆ, ਕੌਣ ਵੱਡਾ ਮਾਇਆ ਵਡਿਆਈ।
ਹਾਂ
ਸਤਿਗੁਰੂ ਜਵਾਬ ਦਿੰਦੇ ਆ, ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਤੇ ਉਹ ਜਿਨ੍ਹਾਂ ਪ੍ਰਮਾਤਮਾ ਦਾ ਨਾਮ ਜਪਿਆ।
ਹਾਂ
ਹੁਣ ਕਈ ਮੈਂ ਹਜ਼ੂਰੀ ਰਾਗੀਆਂ ਦੇ ਅੱਗੇ ਵੀ ਗੁਹਾਰ ਪਾਈ ਸੀ, ਨੰਬਰ ਪਾਏ ਸੀ, ਨੰਬਰ ਪਾਇਆ ਸੀਗਾ, ਮ- ਫੋਨ ਕੀਤਾ ਸੀਗਾ, ਉਹਨਾਂ ਮੈਨੂੰ ਅੱਗੋਂ ਕਿਹਾ, ਕਹਿੰਦੇ ਬਾਬਾ ਜੀ ਅਸੀਂ ਕੁਛ ਨਹੀਂ ਕਰ ਸਕਦੇ।
ਇਹ ਸਭ ਕਰ ਹਾਂਜੀ। ਹੂੰ
ਜਿਨ੍ਹਾਂ ਦੀਆਂ ਤਨਖਾਹਾਂ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਆ, ਉਹਨਾਂ ਵੀ ਮੈਨੂੰ ਇਹੋ ਜਵਾਬ ਦਿੱਤਾ, ਬਾਬਾ ਜੀ ਅਸੀਂ ਨਹੀਂ ਕਰਨਾ, ਜੋ ਕਰਨਾ ਗੁਰੂ ਸਾਹਿਬ ਨੇ ਕਰ ਕਰਨਾ ਵਾ।
ਹੂੰ ਹੂੰ
ਤੇ ਮੈਂ ਤਾਂ ਕਹਿੰਦਾ ਮੈਂ ਤੁਹਾਡੇ ਵਿੱਚ ਗੁਰੂ ਸਾਹਿਬ ਵੇਖ ਰਿਹਾ ਵਾਂ।
ਜੀ, ਬਹੁਤ ਧੰਨਵਾਦ ਵੀਰ ਜੀ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਸੰਗਤ ਅੱਗੇ ਵੀ ਗੁਹਾਰ ਕਰਦੇ ਹਾਂ ਇਸ ਵੀਰ ਵਾਸਤੇ, ਸਤਨਾਮ ਸਿੰਘ ਜੀ ਨੂੰ ਵੱਧ ਤੋਂ ਵੱਧ ਪ੍ਰੋਗਰਾਮ ਦਿੱਤੇ ਜਾ। ਦੇਖੋ, ਕਦੇ ਕਿਸੇ ਦਾ ਮੰਗਣ ਨੂੰ ਦਿਲ ਨਹੀਂ ਕਰਦਾ, ਜਦੋਂ ਦਰਦ ਹੋਵੇ ਅੰਦਰੋਂ ਤਾਂ ਫੇਰ ਹੀ ਬੰਦਾ ਮੀਡੀਆ ਅੱਗੇ ਆ ਕੇ ਗੱਲ ਕਰਦਾ। ਇਹ ਵੀਰ ਵੀ ਮੀਡੀਆ ਆ ਕੇ ਜੇ ਗੱਲ ਕਰ ਰਹੇ ਨੇ ਤਾਂ ਇਹਦਾ ਤੁਸੀਂ ਜੇ ਤੁਹਾਨੂੰ ਨਹੀਂ ਯਕੀਨ, ਤੁਸੀਂ ਇਹਦਾ ਪਿਛੋਕੜ ਦੇਖੋ, ਇਹਦੇ ਸਾਰੇ ਹਾਲਾਤ ਦੇਖੋ ਕਿ ਵਾਕਿਆ ਹੀ ਇਹ ਲੋੜਵੰਦ ਹੈਗਾ ਤੇ ਇਸ ਦੀ ਹੈਲਪ ਕੀਤੀ ਜਾਵੇ। ਜੇ ਅਸੀਂ ਦਿਨਾਂ ਦੇ ਵਿੱਚ ਵਾਕਿਆ ਹੀ ਮਹਿਲ ਖੜੇ ਕਰ ਦਿੰਦੇ ਹਾਂ, ਬਹੁਤ ਸੰਸਥਾਵਾਂ ਹੜ੍ਹਾਂ ਦੇ ਵਿੱਚ ਮਦਦ ਕੀਤੀ ਸੀ ਸੰਸਥਾਵਾਂ ਨੇ, ਤੇ ਫਿਰ ਇੱਧਰ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਇਹਨਾਂ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ, ਦਾਸ ਦਾ ਨਾਂ ਗਿਆਨੀ ਸਤਨਾਮ ਸਿੰਘ ਅੰਮ੍ਰਿਤਸਰ ਵਾਲੇ, ਔਰ ਮੇਰਾ ਮੋਬਾਈਲ ਨੰਬਰ ਫਿਰ ਵੀ ਆਪ ਰਿਪੀਟ ਕਰ ਲੈਣਾ ਕਿ ਤਿਰਾਸੀ ਛੇ ਸੌ ਅੱਠ ਸੱਤਰ ਅੱਠ ਪੰਜਾਹ, ਤਿਰਾਸੀ ਛੇ ਸੌ ਅੱਠ ਸੱਤਰ ਅੱਠ ਪੰਜਾਹ।
ਜੀ, ਨੰਬਰ ਤੁਹਾਡਾ ਮੈਂਸ਼ਨ ਕਰ ਦਾਂਗੇ। ਹਾਂ ਜੀ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇਹਨਾਂ ਨੇ ਨੰਬਰ ਦੱਸ ਦਿੱਤਾ ਹੈਗਾ, ਆਪਾਂ ਸਕਰੀਨ ਤੇ ਵੀ ਮੈਂਸ਼ਨ ਕਰ ਦੇਵਾਂਗੇ। ਵੱਧ ਤੋਂ ਵੱਧ ਇਸ ਵੀਰ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।